ਸਕਦਾ ਹੈ ਨਾ, ਮਿੱਠੀ ਮਿੱਠੀ ਛੱਲੀ ਹੋਵੇ ਮੱਕੀ ਦੀ। ਮੈਂ ਅੱਜ ਨਿਊਜ਼ ਸੁਣੀ ਜਾਂਦੀ ਸੀ ਕਿ 29 ਤਰੀਕ ਤੱਕ ਹੋਰ ਮੀਂਹ ਪੈਣਾ, ਤੇ ਅੱਜ ਕੁਦਰਤੀ ਬੱਚੇ ਮਾਰਕੀਟ 'ਚੋਂ ਲੈ ਹੀ ਆਏ। ਮੇਰਾ ਬੜਾ ਮਨ ਕਰਦਾ ਸੀਗਾ ਵੀ ਛੱਲੀ ਖਾਧੀ ਜਾਵੇ, ਬਾਰਿਸ਼ ਦੇ ਮੌਸਮ ਦੇ ਵਿੱਚ ਬਹੁਤ ਸਵਾਦ ਲੱਗਦੀ ਆ। ਦੇਖੋ ਕਿੰਨੀ ਸੋਹਣੀਆਂ ਵਧੀਆ ਵਧੀਆ ਛੱਲੀਆਂ ਤੇ ਬਹੁਤ ਹੀ ਜ਼ਿਆਦਾ ਟੇਸਟੀ ਆ ਇਹ। ਤੇ ਚਲੋ ਮੈਂ ਕਿਹਾ ਤੁਹਾਡੇ ਨਾਲ ਵੀ ਸ਼ੇਅਰ ਕਰ ਲੈਂਦੇ ਆਪਾਂ ਵੀ ਬਾਰਿਸ਼ ਦਾ ਮੌਸਮ ਹੋਵੇ ਤੇ ਆਪਾਂ ਛੱਲੀਆਂ ਨਾ ਖਾਈਏ, ਹੈ ਨਾ, ਇਹ ਤਾਂ ਨਹੀਂ ਹੋ ਸਕਦਾ। ਤੇ ਤੁਸੀਂ ਦੇਖੋ ਕਿ ਮੱਕੀ ਆ ਇਹ ਜਿਹੜੀ ਆਪਾਂ ਛੱਲੀਆਂ ਚੱਬਦੇ ਆ, ਹੈ ਨਾ, ਪੰਜਾਬੀਆਂ ਦੇ ਕਹਿੰਦੇ ਕਿ ਛੱਲੀ ਭੁੰਨ ਕੇ ਚੱਬਦੇ ਆ ਆਪਾਂ, ਹੈ ਨਾ। ਤੇ ਛੱਲੀਆਂ ਦੇ ਆਪਾਂ ਮੁਰਮਰੇ ਵੀ ਬਣਾ ਕੇ ਖਾਂਦੇ ਆ। ਤੇ ਬਾਕੀ ਤੁਸੀਂ ਦੇਖੋ ਕਿ ਆਪਾਂ ਕੱਲਾ ਪੰਜਾਬ ਹੀ ਨਹੀਂ ਖਾਂਦਾ, ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਮੱਕੀ ਆ ਉਹਦੀ ਬਹੁਤ ਹੀ ਵਧੀਆ ਖੇਤੀ ਹੁੰਦੀ ਹੈ। ਰਾਜਸਥਾਨ, ਕਰਨਾਟਕ, ਬਿਹਾਰ, ਯੂਪੀ, ਸਾਰੇ ਥਾਈਂ ਦੇ ਵਿੱਚ ਬਹੁਤ ਹੀ ਜ਼ਿਆਦਾ ਇਹਨੂੰ ਉਗਾਇਆ ਜਾਂਦਾ। ਤੇ ਇੰਨੀਆਂ ਕੁ ਮੱਕੀ ਦੀਆਂ ਵੈਰਾਈਟੀਆਂ ਤੁਸੀਂ ਸੋਚ ਨਹੀਂ ਸਕਦੇ। ਥੋੜਾ ਕੈਮਰੇ ਦੀ ਸੈਟਿੰਗ ਨਹੀਂ ਸੀ ਹਲੇ ਹੋਈ। ਤੇ ਬਹੁਤ ਜ਼ਿਆਦਾ ਵੈਰਾਈਟੀਜ਼ ਆ। ਤੇ ਮੈਂ ਕੁਦਰਤੀ, ਵੈਸੇ ਮੈਂ ਨਿਊਜ਼ ਸੁਣਦੀ ਨਹੀਂ ਗੀ, ਅੱਜ ਮੈਂ ਵੈਸੇ ਕੁਦਰਤੀ NDTV ਲਾ ਲਿਆ, ਨਿਊਜ਼ ਚੈਨਲ, ਜਿੱਥੇ ਉਹ NDTV good Times ਹੈ ਨਾ, ਉਹ ਹੈਲਥ ਬਾਰੇ ਵੀ ਦੱਸਦੇ ਰਹਿੰਦੇ ਸਾਰਾ ਕੁਝ, ਯੋਗਾ ਵਗੈਰਾ ਸਾਰਾ ਕੁਝ ਸਿਖਾਉਂਦੇ ਆ। ਤੇ ਜਦੋਂ ਮੈਂ ਉੱਥੇ ਦੇਖਿਆ ਕਿ ਹਿੰਦੀ ਚੈਨਲ ਆ ਤੇ ਪੰਜਾਬੀ ਤਾਂ ਆਪਾਂ ਮੱਕੀ ਕਹਿ ਦਿੰਦੇ ਆ, ਹੈ ਨਾ, ਛੱਲੀਆਂ ਕਹਿ ਦਿੰਦੇ ਆ, ਤਾਂ ਉਹ ਉਹਨੂੰ ਬੋਲਦੇ ਆ ਹਿੰਦੀ 'ਚ ਭੁੱਟਾ। भुट्टा खाओ, भुट्टे के बड़े फ़ायदे हैं। ਤਾਂ ਫਿਰ ਮੈਂ ਸੋਚਿਆ ਯਾਰ ਕਿ ਆਪਾਂ ਕਿਉਂ ਨਾ ਸਾਰਿਆਂ ਨਾਲ ਸ਼ੇਅਰ ਕਰੀਏ ਅੱਜ ਦੀ ਇੰਨੀ ਵਧੀਆ ਇਨਫੋਰਮੇਸ਼ਨ ਹੈ ਨਾ। ਤੇ ਅੱਜ ਆਪਾਂ ਇਸ ਸਵਾਦ ਨੂੰ ਨਾਲ ਚੱਖਦੇ ਹੋਏ ਥੋੜੀ ਬਹੁਤੀ ਗੱਲਬਾਤ ਕਰਦੇ ਆਂ ਵੀ ਇਹਦੇ ਕੋਈ ਫਾਇਦੇ ਹੈਗੇ ਆ, ਕੋਈ ਇਹਦੇ ਨੁਕਸਾਨ ਹੈਗੇ ਆ, ਕਿ ਜਾਂ ਇਹ ਇੱਕ ਇਕੱਲਾ ਜੀਭ ਦਾ ਸਵਾਦ ਹੀ ਆ। ਤਾਂ ਅਸੀਂ ਜਦੋਂ ਛੋਟੇ ਹੁੰਦੇ ਸੀ ਨਾ, ਤੇ ਪਿੰਡਾਂ 'ਚ ਜਦੋਂ ਕੋਈ ਰਿਲੇਟਿਵ ਆਉਂਦੇ ਹੁੰਦੇ ਸੀਗੇ, ਤੇ ਗੰਨੇ ਤੇ ਛੱਲੀਆਂ ਲਿਆਉਣੇ ਨਹੀਂ ਸੀ ਭੁੱਲਦੇ, ਤੇ ਇੱਕ ਸਾਗ ਸਰ੍ਹੋਂ ਦਾ। ਕਿਸੇ ਨੂੰ ਮਿਲਣ ਜਾਣਾ ਤਾਂ ਉਹਨਾਂ ਨੇ ਕਹਿਣਾ ਵੀ ਇਹ ਚੀਜ਼ਾਂ ਲੈ ਕੇ ਚੱਲੋ।
ਤੇ ਛੱਲੀਆਂ ਦੀ ਦੇਖੋ ਤੁਸੀਂ ਖੇਤੀ ਇਕੱਲੇ ਹਿੰਦੁਸਤਾਨ 'ਚ ਹੀ ਨਹੀਂ ਹੁੰਦੀ, ਇੰਟਰਨੈਸ਼ਨਲ ਲੈਵਲ ਤੇ ਵੀ ਹੁੰਦੀ ਆ। ਬ੍ਰਾਜ਼ੀਲ ਇੱਕ ਛੋਟਾ ਜਿਹਾ ਕੰਟਰੀ ਹੈ, ਉੱਥੇ ਵੀ ਬਹੁਤ ਜ਼ਿਆਦਾ ਇਹਦੀ ਖੇਤੀ ਹੁੰਦੀ ਹੈ। ਮੈਕਸੀਕੋ, ਅਮਰੀਕਾ ਦੇ ਵਿੱਚ ਵੀ ਬਹੁਤ ਜ਼ਿਆਦਾ ਖੇਤੀ ਹੁੰਦੀ ਹੈ ਇਹਦੀ। ਤਾਂ ਅਗਰ ਇਹਦੇ ਕੁਝ ਬੈਨੀਫਿਟਸ ਹੈ ਹੀ ਤਾਂ ਹੀ ਇਹਦੀ ਖੇਤੀ ਹੈ ਜਿਹੜੀ, ਉਹ ਤਾਂ ਬਹੁਤ ਵੱਡੇ ਪੱਧਰ ਤੇ ਖੇਤੀ ਕਰਦੇ ਇਹਦੀ। ਸਾਰਿਆਂ ਨਾਲੋਂ ਵੱਡਾ ਫਾਇਦਾ ਤਾਂ ਇਹ ਆ ਵੀ ਇਹਨੂੰ ਤੁਸੀਂ ਖਾ ਜਿਵੇਂ ਮਰਜ਼ੀ ਲਓ, ਛੱਲੀਆਂ ਭੁੰਨ ਕੇ ਖਾ ਲਓ, ਭੁੱਟਾ ਕਹਿੰਦੇ ਆ ਉਹਨੂੰ ਹਿੰਦੀ 'ਚ, ਉਹ ਖਾ ਲਓ, ਹੈ ਨਾ, ਉਹ ਤਾਂ ਬੜਾ ਵਧੀਆ ਨਿੰਬੂ ਵਗੈਰਾ ਲਾ ਕੇ ਖਾਂਦੇ ਆ ਸਾਰੇ ਜਣੇ। ਤੇ ਆਟਾ ਇਹਦਾ ਚਾਹੇ ਤੁਸੀਂ ਵਾਈਟ ਮੱਕੀ ਦਾ ਬਣਾ ਲਓ, ਚਾਹੇ ਤੁਸੀਂ ਯੈਲੋ ਮੱਕੀ ਦਾ ਬਣਾ ਲਓ। ਵੈਸੇ ਤਾਂ ਕਲਰ ਹੋਰ ਵੀ ਬਹੁਤ ਹੁੰਦੇ ਆ, ਇਹ ਬਲੂ 'ਚ ਵੀ ਆਉਂਦੀ ਆ, ਪਰਪਲ 'ਚ ਵੀ ਆਉਂਦੀ ਆ, ਪਰ ਉੱਥੇ ਆਪਾਂ ਕਦੇ ਦੇਖੀ ਨਹੀਂ ਗੀ, ਕਿਤਾਬਾਂ 'ਚ ਮੈਂ ਪੜ੍ਹਿਆ ਤੇ ਇਹ ਤਾਂ ਕਹਿੰਦੇ ਬਹੁਤ ਜ਼ਿਆਦਾ ਉਹਦੇ ਬੈਨੀਫਿਟਸ ਹੈਗੇ ਆ। ਹੁਣ ਅੱਜ ਆਪਾਂ ਇਹਦੇ ਫਾਇਦੇ ਵੀ ਜਾਣਦੇ ਆ। ਫਾਇਦਾ ਨੰਬਰ 1 ਸਾਰਿਆਂ ਨਾਲੋਂ ਪਹਿਲਾਂ, ਇਹ ਜਿਹੜਾ ਇੱਕ ਆਈਜ਼ ਦੇ ਇੱਥੇ ਨਾ ਹੁੰਦੇ ਜਿਹੜੇ ਆਪਣੇ ਮਸਲ, ਆਹ ਇੱਥੇ ਅੰਦਰਲੇ ਪਾਸੇ ਨਾ ਜਿੰਨੇ ਸਾਰੇ ਆਪਣੇ ਮਸਲਸ ਆ, ਅੱਖਾਂ ਦੀ ਰੋਸ਼ਨੀ ਦਾ ਜਿਹੜਾ ਕੰਮ ਕਰਦੇ ਆ ਇਹ ਵਾਲੇ। ਇੱਕ ਇਹਨੂੰ ਪੁਰਪੜੀਆਂ ਕਹਿ ਦਿੰਦੇ ਇਹਨੂੰ ਆਪਾਂ, ਇੱਕ ਬਾਹਲੀ ਗੂੜ੍ਹ ਪੰਜਾਬੀ ਸਿੱਖਣੀ ਹੋਵੇ ਤਾਂ ਉਹਨੂੰ ਉੱਲਾਂ ਕਹਿ ਦਿੰਦੇ ਵੱਜਦੀਆਂ। ਤਾਂ ਉਦੋਂ ਜਿਹੜੀਆਂ ਨਸਾਂ ਕੁ ਵੀਕ ਹੋ ਜਾਂਦੀਆਂ ਤੇ ਜਿਹਦੇ ਨਾਲ ਜਿਹੜੀ ਨਿਗਾਹ ਤੇ ਇਫੈਕਟ ਪੈਂਦਾ, ਉਹ ਨਜ਼ਰ ਘਟ ਜਾਂਦੀ ਹੈ। ਤਾਂ ਉਹਦੇ ਵਾਸਤੇ ਜਿਹੜੀ ਇਹ ਕਹਿੰਦੇ ਕਿ ਬਹੁਤ ਹੀ ਜ਼ਿਆਦਾ ਵਧੀਆ, ਕਿਉਂਕਿ ਇਹਦੇ ਵਿੱਚ ਲਿਊਟਨ ਵਗੈਰਾ, ਲਿਕੋਪਾਈਨ, ਇਸ ਤਰ੍ਹਾਂ ਦੇ ਬਹੁਤ ਜ਼ਿਆਦਾ ਤੱਤ ਹੈਗੇ ਆ, ਐਂਟੀਆਕਸੀਡੈਂਟ ਹੈਗਾ, ਤਾਂ ਇਹਦੇ ਬਹੁਤ ਜ਼ਿਆਦਾ ਫਾਇਦੇ ਹੈਗੇ ਆ। ਤਾਂ ਉਹ ਮਸਲਸ ਨੂੰ ਬਹੁਤ ਇਹ ਵਧੀਆ ਮਤਲਬ ਕਿ ਬਣਾਉਂਦੀ ਆ। ਤੇ ਜਦੋਂ ਮਸਲ ਆਪਣੇ ਵੀਕ ਹੁੰਦੇ ਆ ਤਾਂ ਫਿਰ ਆਪਣੀ ਨਜ਼ਰ ਆ ਜਿਹੜੀ ਉਹ ਬਹੁਤ ਵੀਕ ਹੋ ਜਾਂਦੀ ਆ। ਤਾਂ ਇਹ ਉੱਥੇ ਕੰਮ ਕਰਦੀ ਆ ਆਪਣੀ ਨਜ਼ਰ ਵਧਾਉਣ ਦਾ, ਉਹਨੂੰ ਮਤਲਬ ਕਿ ਅੱਛਾ ਆਪਾਂ ਨੂੰ ਦਿਖੇ। ਤੇ ਜੇ ਇਹਨੂੰ ਆਪਾਂ ਹੁਣ ਵੀ ਇਹਦੇ ਫਾਇਦੇ ਕਿਉਂ ਆ ਇੰਨੇ ਇਹਦੇ ਵਿੱਚ, ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਾਂ, ਕਿਉਂਕਿ ਇੱਕ ਇਹਨੂੰ ਸਾਰੇ ਮੇਨ ਜਿੰਨੇ ਆਪਣੇ ਅਨਾਜ ਹੈਗੇ ਆ, ਉਹਨਾਂ ਦੇ ਵਿੱਚ ਇਹਨੂੰ ਬਹੁਤ ਇੱਕ ਮੋਟਾ ਅਨਾਜ ਗਿਣਿਆ ਜਾਂਦਾ, ਜਿਵੇਂ ਕਣਕ, ਮੱਕੀ, ਛੋਲੇ, ਬਾਜਰਾ, ਜਵਾਰ, ਜੌਂ, ਹੈ ਨਾ। ਤੇ ਉਹਨਾਂ ਸਾਰੇ ਅਨਾਜ ਦੇ ਵਿੱਚੋਂ ਇਹਨੂੰ ਇੱਕ ਮੋਟਾ ਅਨਾਜ ਗਿਣਿਆ ਜਾਂਦਾ। ਹੁਣ ਜਿਹੜੀ ਆਮ ਆਪਣੇ ਪੰਜਾਬ ਦੇ ਵਿੱਚ ਵਰਤੀ ਜਾਂਦੀ ਚਿੱਟੀ ਮੱਕੀ ਤੇ ਪੀਲੀ ਮੱਕੀ ਵਰਤਦੇ ਆ, ਹੈ ਨਾ। ਚਿੱਟੀ ਮੱਕੀ ਦਾ ਵੀ ਆਟਾ ਆਪਾਂ ਖਾਂਦੇ ਆ ਔਰ ਪੀਲੀ ਦਾ ਵੀ ਆਪਾਂ ਖਾਂਦੇ ਆ। ਤੇ ਫਿਰ ਉਸ ਤੋਂ ਬਿਨਾਂ ਇਹਨੂੰ ਆਪਾਂ ਛੱਲੀਆਂ ਭੁੰਨ ਕੇ ਵੀ ਖਾਂਦੇ ਆ। ਇਹਦੇ ਵਿੱਚ ਰਿਚ ਫਾਈਬਰ ਹੁੰਦਾ, ਕਾਰਬੋਹਾਈਡਰੇਟਸ, ਪ੍ਰੋਟੀਨ, ਫਾਈਬਰ, ਐਂਟੀਆਕਸੀਡੈਂਟ, ਤੇ ਇਹ ਸਾਰੇ ਗੁਣ ਇਹਦੇ ਵਿੱਚ ਪਾਏ ਜਾਂਦੇ ਹੈਗੇ, ਤੁਹਾਨੂੰ ਪਤਾ ਹੀ ਆ। ਤਾਂ ਸਕਿਨ ਬਾਰੇ ਤੁਹਾਨੂੰ ਦੱਸਿਆ ਮੈਂ, ਅੱਖਾਂ ਬਾਰੇ ਦੱਸਿਆ, ਤਾਂ ਹਾਰਟ ਦਾ ਅਗਰ ਕੋਈ ਪੇਸ਼ੈਂਟ ਹੈਗਾ ਤਾਂ ਹਾਰਟ ਵਾਸਤੇ ਵੀ ਇਹ ਬਹੁਤ ਹੀ ਜ਼ਿਆਦਾ ਵਧੀਆ ਹੈਗੀ ਆ। ਕਿਉਂਕਿ ਕਿਉਂ ਵਧੀਆ ਹੈਗੀ ਆ ਹਾਰਟ ਦੇ ਬਾਰੇ? ਹਾਰਟ ਡਿਸੀਜ਼ਸ ਦੇ ਵਿੱਚ ਇਹਦੇ ਵਿੱਚ ਕਿਸ ਤਰ੍ਹਾਂ ਦਾ ਤੱਤ ਪਾਇਆ ਜਿਹੜਾ ਆਪਣੇ ਹਾਰਟ ਦੇ ਸੈੱਲਾਂ ਨੂੰ ਬਹੁਤ ਜ਼ਿਆਦਾ ਐਨਰਜੀ ਦਿੰਦਾ ਹੈਗਾ।
ਅਗਰ ਕਿਸੇ ਨੂੰ ਖੂਨ ਦੀ ਕਮੀ ਹੁੰਦੀ ਆ, ਡੈਫੀਸ਼ੀਐਂਸੀ ਹੁੰਦੀ ਆ ਆਇਰਨ ਦੀ, ਤਾਂ ਆਇਰਨ ਇਹਦੇ ਵਿੱਚ ਬਹੁਤ ਜ਼ਿਆਦਾ ਹੈ। ਬਹੁਤ ਹੀ ਜ਼ਿਆਦਾ ਮੱਕੀ ਦੇ ਵਿੱਚ ਆਇਰਨ ਪਾਇਆ ਜਾਂਦਾ। ਤੇ ਤੁਸੀਂ ਯਕੀਨ ਕਰੋਗੇ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਲੋਕੀ ਰੋਟੀ ਕਣਕ ਦੀ ਕੋਈ ਨਹੀਂ ਸੀ ਖਾਂਦਾ ਹੁੰਦਾ, ਮੱਕੀ, ਬਾਜਰੇ, ਜਵਾਰ ਦੀ ਖਾਂਦੇ ਸੀ, ਕਿਉਂਕਿ ਕਹਿੰਦੇ ਮੱਕੀ ਦੇ ਬਹੁਤ ਫਾਇਦੇ ਆ। ਕਿਉਂ ਫਾਇਦੇ ਆ? ਨੰਬਰ 1 ਕਿ ਰੋਟੀ ਜਿਹੜੀ ਮੱਕੀ ਦੀ ਬਹੁਤ ਜਲਦੀ ਡਾਈਜੈਸਟ ਹੋ ਜਾਂਦੀ ਹੈ। ਦੇਖੋ ਤੁਸੀਂ, ਇੰਨਾ ਇੰਨਾ ਪੰਜਾਬੀ ਉਹਦੇ ਉੱਪਰ ਮੱਖਣ ਲਗਾ ਕੇ, ਦੇਸੀ ਘਿਓ ਲਾ ਕੇ ਖਾਂਦੇ ਸੀਗੇ, ਤਾਂ ਉਹ ਬਹੁਤ ਹੀ ਜਲਦੀ ਆਪਾਂ ਨੂੰ ਡਾਈਜੈਸਟ ਹੋ ਜਾਂਦੀ ਸੀਗੀ। ਮੈਂ ਬਹੁਤ ਸ਼ੌਕੀਨ ਆ ਮੱਕੀ ਦੀ ਰੋਟੀ ਦੀ। ਤੇ ਮਿੱਸੀ ਰੋਟੀ ਬਣਾਉਣੀ ਹੋਵੇ ਤਾਂ ਵਿੱਚ ਬਾਜਰਾ ਪਾ ਲਓ ਜਾਂ ਥੋੜ੍ਹੀ ਜਿਹੀ ਵਿੱਚ ਕਣਕ ਦਾ ਆਟਾ ਪਾ ਲਓ, ਤਾਂ ਬਹੁਤ ਹੀ ਜ਼ਿਆਦਾ ਅੱਛੀ ਲੱਗਦੀ ਹੈਗੀ ਆ। ਤੇ ਜੇ ਕਿਸੇ ਦਾ ਕੋਲੇਸਟ੍ਰੋਲ ਲੈਵਲ ਬਹੁਤ ਜ਼ਿਆਦਾ ਹਾਈ ਆ, ਤਾਂ ਇਹ ਉਸ ਕੋਲੇਸਟ੍ਰੋਲ ਲੈਵਲ ਨੂੰ ਡਾਊਨ ਕਰਦੀ ਹੈਗੀ ਆ, ਕਿਉਂਕਿ ਇਹਦੇ ਵਿੱਚ ਜਿਹੜਾ ਇੱਕ ਆਪਣੀਆਂ ਐਂਟੀਆਕਸੀਡੈਂਟ ਤੇ ਵਿਟਾਮਿਨ ਸੀ ਆ ਨਾ, ਉਹਦੇ ਕਰਕੇ ਹੀ ਜਿਹੜੇ ਇਹ ਆਪਣੇ ਉਹਨੂੰ ਕੋਲੇਸਟ੍ਰੋਲ ਲੈਵਲ ਨੂੰ ਡਾਊਨ ਕਰਦੀ ਹੈਗੀ ਆ। ਤੇ ਇੱਕ ਜੇ ਕਿਸੇ ਨੂੰ ਕੋਈ ਜੌਂਡਿਸ ਹੈਗਾ, ਪੀਲੀਆ ਵਗੈਰਾ ਹੈਗਾ, ਤਾਂ ਉਹ ਵੀ ਛੱਲੀ ਭੁੰਨ ਕੇ ਚੱਬ ਲਵੇ, ਮੱਕੀ ਦਾ ਆਟਾ ਖਾਣਾ ਸਟਾਰਟ ਕਰ ਦੇਵੇ, ਤਾਂ ਉਹਦੇ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ। ਇੱਕ ਹੋਰ ਬਹੁਤ ਹੀ ਵਧੀਆ ਚੀਜ਼ ਆ, ਜਿਵੇਂ ਅੱਜ ਕੱਲ੍ਹ ਦੇਖਦੇ ਆ ਵੀ ਆਪਾਂ ਕੋਈ ਚੀਜ਼ ਕੱਢਣ ਜਾਂਦੇ ਹਾਂ, ਹਨਾ, ਫਰਿੱਜ ਚੋਂ। ਮੇਰਾ ਤਾਂ ਮੋਸਟਲੀ ਹੁੰਦਾ ਹੀ ਆ, ਮੈਂ ਤਾਂ ਹੁਣ ਛੱਲੀਆਂ ਛੁੱਲੀਆਂ ਹੁਣ ਖਾਣ ਲੱਗ ਜਾਣਾ, ਵੈਸੇ ਪਹਿਲਾਂ ਵੀ ਖਾਂਦੇ ਬਹੁਤ। ਆਪਾਂ ਕਈ ਵਾਰ ਫਰਿੱਜ 'ਚ ਜਾਂਦੇ ਹਾਂ ਕੋਈ ਚੀਜ਼ ਕੱਢਣ, ਤੇ ਉੱਥੇ ਨਾ ਮੂਹਰੇ ਖੜ੍ਹੇ ਰਹਿੰਦੇ ਹਾਂ ਆਪਾਂ ਜਾ ਕੇ, ਹਨਾ, ਕੀ ਲੈਣ ਆਏ ਸੀ। ਹੁਣ ਉਹ 'ਚ ਦੁੱਧ ਵੀ ਪਿਆ, ਸਬਜ਼ੀਆਂ ਵੀ ਪਈਆਂ, ਦਾਲਾਂ, ਮੱਖਣ ਸਭ ਕੁਝ ਪਿਆ, ਹੈ ਨਾ, ਤੇ ਉੱਥੇ ਜਾ ਕੇ ਆਪਾਂ ਭੁੱਲ ਜਾਂਦੇ ਹਾਂ। ਤਾਂ ਜਿਹਨੂੰ ਕਹਿੰਦੇ ਅਲਜ਼ਾਈਮਰ ਦੀ ਬਿਮਾਰੀ, ਹੈ ਨਾ, ਤੇ ਇਹ ਅਲਜ਼ਾਈਮਰ ਦੀ ਬਿਮਾਰੀ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ, ਕਿਉਂਕਿ ਇਹਦੇ 'ਚ ਵਿਟਾਮਿਨ ਈ ਤੇ ਸੀ ਬਹੁਤ ਆ। ਤੇ ਯਾਦਾਸ਼ਤ ਵਾਸਤੇ ਵਿਟਾਮਿਨ ਈ ਜਿਹੜਾ ਹੈਗਾ ਬਹੁਤ ਕੰਮ ਕਰਦਾ, ਇਕੱਲੀ ਸਕਿਨ ਵਾਸਤੇ ਨਹੀਂ ਕੰਮ ਕਰਦਾ ਵਿਟਾਮਿਨ ਈ, ਤੇ ਬਹੁਤ ਹੀ ਜ਼ਿਆਦਾ ਵਧੀਆ ਇਹ ਉਹਦੇ ਵਾਸਤੇ, ਅਲਜ਼ਾਈਮਰ ਵਾਸਤੇ ਵੀ ਹੈਗਾ। ਤੇ ਜੇ ਆਪਣੀਆਂ ਬੋਨਸ ਵੀਕ ਆ, ਹੱਡੀਆਂ, ਤੁਹਾਨੂੰ ਦੱਸਿਆ ਹੀ ਹੈ ਕਿ ਇਹ ਰਿਚ ਹਾਈ ਪ੍ਰੋਟੀਨ ਆ, ਕਾਰਬੋਹਾਈਡਰੇਟਸ ਇਹਦੇ ਵਿੱਚ ਬਹੁਤ ਜ਼ਿਆਦਾ ਹੈ ਨਾ, ਪ੍ਰੋਟੀਨ, ਕਾਰਬਸ ਤਾਂ ਬਹੁਤ ਜ਼ਿਆਦਾ ਇਹਦੇ ਵਿੱਚ। ਅਗਰ ਕਿਸੇ ਦਾ ਐਨਰਜੀ ਲੈਵਲ ਬਹੁਤ ਜ਼ਿਆਦਾ ਡਾਊਨ ਆ, ਥਕਾਵਟ ਰਹਿੰਦੀ ਆ, ਫਿਜ਼ੀਕਲੀ ਫਿੱਟ ਨਹੀਂ ਹੈਗਾ ਬੰਦਾ, ਤਾਂ ਉਹਦੇ ਵਾਸਤੇ ਵੀ ਇਹ ਬਹੁਤ ਵਧੀਆ ਐਨਰਜੀ ਦਾ ਕੰਮ ਕਰਦੀ ਹੈਗੀ ਹੈ। ਤੇ ਇਹਨੂੰ ਜਿਵੇਂ ਹੁਣ ਹੱਡੀਆਂ ਵੀਕ ਆ, ਦੁਖਦੀਆਂ ਹੱਡੀਆਂ, ਆਪਣੇ ਅੱਜ ਕੱਲ੍ਹ ਜੁਆਇੰਟਸ ਦੀ ਹਰ ਕਿਸੇ ਨੂੰ ਪ੍ਰੋਬਲਮ ਆ। ਕੋਈ ਕਹਿੰਦਾ ਤੁਸੀਂ ਰਿਫਾਈਨਡ ਜ਼ਿਆਦਾ ਖਾਂਦੇ ਆ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਹੈ ਨਾ। ਪਰ ਇਹਦੇ ਵਿੱਚ ਬਹੁਤ ਜ਼ਿਆਦਾ, ਇਹਦੇ 'ਚ ਵਿਟਾਮਿਨ ਡੀ ਆ, ਕੈਲਸ਼ੀਅਮ ਬਹੁਤ ਜ਼ਿਆਦਾ ਇਹਦੇ ਵਿੱਚ। ਜਿਹੜਾ ਇਹਦੇ 'ਚ ਫਾਈਬਰ ਆ ਨਾ, ਛੱਲੀਆਂ ਦੇ ਵਿੱਚ ਜਾਂ ਮੱਕੀ ਦੇ ਵਿੱਚ, ਉਹ ਘੁਲਣਸ਼ੀਲ ਫਾਈਬਰ ਆ, ਜਿਹੜੀਆਂ ਕਿ ਆਪਣੀਆਂ ਹੱਡੀਆਂ ਵਾਸਤੇ ਬਹੁਤ ਹੀ ਫਾਇਦੇਮੰਦ ਆ। ਜਿਹੜਾ ਘੁਲਣਸ਼ੀਲ ਫਾਈਬਰ ਹੁੰਦਾ ਨਾ, ਉਹ ਆਪਣੀਆਂ ਹੱਡੀਆਂ ਵਾਸਤੇ ਇੰਨਾ ਕੁ ਫਾਇਦੇਮੰਦ ਆ ਕਿ ਹੱਡੀਆਂ ਨੂੰ ਇੰਨੀ ਕੁ ਮਜ਼ਬੂਤੀ ਦਿੰਦਾ ਕਿ ਉਹਦੀ ਮੋਬਿਲਿਟੀ, ਫਲੈਕਸੀਬਿਲਿਟੀ ਬਹੁਤ ਹੀ ਜ਼ਿਆਦਾ ਹਾਈ ਹੋ ਜਾਂਦੀ ਹੈ। ਤੇ ਜੇ ਹੁਣ ਮੈਂ ਗੱਲ ਕਰੀਏ ਹੇਅਰ ਫਾਲ ਦੀ, ਤਾਂ ਇਹਦੇ ਵਾਸਤੇ ਵੀ ਬਹੁਤ ਜ਼ਿਆਦਾ ਵਧੀਆ। ਮੱਕੀ ਦਾ ਤਾਂ ਤੁਸੀਂ ਕਹਿੰਦੇ ਕਿ ਸਕਿਨ ਵਾਸਤੇ ਵੀ ਬਹੁਤ ਵਧੀਆ ਹੈਗੀ, ਵਿਟਾਮਿਨ ਈ ਤੇ ਸੀ ਇਹਦੇ ਵਿੱਚ ਬਹੁਤ, ਤੇ ਵਿਟਾਮਿਨ ਡੀ ਵੀ ਵਿੱਚ ਇਹਦੇ ਵਿੱਚ ਬਹੁਤ ਆ।
ਹੇਅਰ ਫਾਲ ਦਾ ਜਿਹੜੇ ਹੁੰਦੇ ਨੁਕਸਾਨ ਆਪਾਂ ਨੂੰ ਵਿਟਾਮਿਨ ਈ ਦੀ ਕਮੀ ਕਰਕੇ ਹੁੰਦੇ ਆ, ਵਿਟਾਮਿਨ ਏ, ਡੀ ਦੀ, ਸਾਰਿਆਂ ਦੀ ਕਰਕੇ, ਹੈ ਨਾ। ਤਾਂ ਇਸ ਕਰਕੇ ਇਹ ਉਹਦੇ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਤਾਂ ਇਹਨੂੰ ਆਪਾਂ ਯੂਜ਼ ਕਿੱਦਾਂ ਕਰਨਾ ਹੈਗਾ? ਸਕਿਨ ਵਾਸਤੇ ਹੋ ਗਿਆ, ਹੇਅਰ ਵਾਸਤੇ ਹੋ ਗਿਆ, ਆਈਜ਼ ਵਾਸਤੇ ਹੋ ਗਿਆ, ਹਾਰਟ ਵਾਸਤੇ ਹੋ ਗਿਆ, ਡਾਇਬਟੀਜ਼ ਵਾਸਤੇ ਹੋ ਗਿਆ, ਤਾਂ ਹੇਅਰ ਫਾਲ ਵਾਸਤੇ ਹੋ ਗਿਆ, ਹੈ ਨਾ, ਸਾਰੀਆਂ ਬਿਮਾਰੀਆਂ ਵਾਸਤੇ ਇਹ ਹੈਗਾ। ਪਰ ਮੈਂ ਤੁਹਾਨੂੰ ਇੱਕ ਗੱਲ ਲਾਸਟ ਦੇ ਵਿੱਚ ਕਹਿਣੀ ਚਾਹੂੰਗੀ ਕਿ ਇਹ ਬਿਮਾਰੀਆਂ ਨੂੰ ਜੇ ਤੁਸੀਂ ਕਹੋਗੇ ਵੀ ਪੱਕੇ ਤੌਰ ਤੇ ਉਹਨੂੰ ਕਿਉਰ ਕਰਦਾ, ਕਿਉਰ ਨਹੀਂ ਕਰਦੀ ਮੱਕੀ, ਉਹਨੂੰ ਕਿਸੇ ਨਾ ਕਿਸੇ ਹੱਦ ਤੱਕ ਉਹਦਾ ਪ੍ਰੈਸ਼ਰ ਹੈ ਜਿਹੜਾ ਬਿਮਾਰੀ ਦਾ ਘਟ ਜਾਂਦਾ। ਅਗਰ ਸਾਨੂੰ ਸ਼ੁਰੂਆਤ ਆ ਤਾਂ ਸ਼ੁਰੂਆਤ ਖਤਮ ਹੋ ਜਾਂਦੀ ਆ ਸਟਾਰਟਿੰਗ ਦੇ ਵਿੱਚ ਜੇ ਆਪਾਂ ਨੂੰ ਮੱਕੀ ਖਾਣ ਲੱਗ ਜਾਂਦੇ ਆ। ਜੇ ਉਹ ਕਿਸੇ ਕਿਸਮ ਦੇ ਵਿੱਚ ਆਪਾਂ ਨੂੰ ਕੋਈ ਜ਼ਿਆਦਾ ਹੀ ਬਿਮਾਰੀ ਆ ਤਾਂ ਉਹਦਾ ਜਿਹੜਾ ਬਿਮਾਰੀ ਦਾ ਪ੍ਰੈਸ਼ਰ ਹੈਗਾ ਥੋੜ੍ਹਾ ਜਿਹਾ ਉਹ ਘਟ ਜਾਂਦਾ ਹੈਗਾ। ਤੇ ਇਸ ਕਰਕੇ ਇਹਨੂੰ ਆਪਾਂ ਯੂਜ਼ ਕਿੱਦਾਂ ਕਰਨਾ, ਆਪਾਂ ਦੇਖਦੇ ਹੀ ਆ। ਸਵੇਰੇ ਸਵੇਰੇ ਕੋਈ ਨਾ ਕੋਈ ਇਹਨੂੰ ਦੁੱਧ 'ਚ ਪਾ ਕੇ, ਕੌਰਨ ਫਲੇਕਸ ਦੁੱਧ 'ਚ ਪਾ ਕੇ ਖਾ ਲੈਂਦੇ ਆ। ਸਵੀਟ ਕੋਰਨਸ ਆ, ਸਵੀਟ ਕੋਰਨਸ ਦੀ ਆਪਾਂ ਸੂਪ ਬਣਾ ਕੇ ਪੀ ਲੈਂਦੇ ਆ। ਇਹਨੂੰ ਆਪਾਂ ਮੱਕੀ ਦੇ ਆਟੇ ਦੇ ਵਿੱਚ ਮਿਕਸ ਕਰਕੇ ਇਹਦੀ ਰੋਟੀ ਬਣਾ ਕੇ ਖਾ ਲੈਂਦੇ ਆ, ਹੈ ਨਾ। ਇਹਨੂੰ ਆਪਾਂ ਛੱਲੀ ਭੁੰਨ ਕੇ ਖਾ ਲੈਂਦੇ ਆ, ਭੁੱਟਾ ਬਣਾ ਕੇ ਖਾਂਦੇ ਆ ਨਿੰਬੂ ਵਗੈਰਾ ਲਾ ਕੇ, ਹੈ ਨਾ। ਕਈ ਅੱਜ ਕੱਲ੍ਹ ਤੁਸੀਂ ਦੇਖੋ ਕਿ ਹੋਟਲਾਂ ਵਿੱਚ ਇਹਦਾ ਕੱਚੀ ਜਿਹੜੀ ਛੱਲੀ ਹੁੰਦੀ ਆ ਤਾਂ ਉਹਨੂੰ ਵੀ ਕੱਟ ਕੇ ਉਹਦਾ ਬ੍ਰੇਕਫਾਸਟ ਦਿੰਦੇ ਆ ਬਣਾ ਕੇ, ਬਹੁਤ ਹੀ ਜ਼ਿਆਦਾ ਵਧੀਆ। ਤਾਂ ਇਸ ਕਰਕੇ ਆਲ ਪਰਪਜ਼ ਹੀ ਆ ਤੇ ਬਹੁਤ ਹੀ ਜ਼ਿਆਦਾ ਇਹਦੇ ਫਾਇਦੇ ਆ, ਤੇ ਬਾਕੀ ਫਾਇਦੇ ਤਾਂ ਤੁਸੀਂ ਖਾ ਕੇ ਇਹਦੇ ਆਪਾਂ ਨੂੰ ਪਤਾ ਲੱਗਣਗੇ। ਹਾਂ, ਨੁਕਸਾਨ ਦੀ ਗੱਲ ਕਰਦੇ ਆ ਤਾਂ ਨੁਕਸਾਨ ਜਿਹੜਾ ਹੈਗਾ ਕਿ ਜਿਹੜੀ ਕੋਈ ਵੀ ਚੀਜ਼ ਆ ਜਿਹੜੀ ਆਪਾਂ ਨੂੰ ਅੱਜ ਫਾਇਦਾ ਕਰਦੀ ਹੈ, ਉਹਦਾ ਨੁਕਸਾਨ ਤਾਂ ਹੈਗਾ ਹੀ ਹੈਗਾ। ਮੇਰੀ ਹਰ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੀ ਗੱਲ ਕਹਿੰਦੀ ਆ ਕਿ ਜਿਹੜੀ ਚੀਜ਼ ਦਾ ਫਾਇਦਾ, ਉਹਦਾ ਨੁਕਸਾਨ ਤਾਂ ਪਹਿਲਾਂ ਹੁੰਦਾ। ਜੇ ਹੁਣ ਤੁਸੀਂ ਕਹੋ ਵੀ ਇੰਨੇ ਮੈਂ ਫਾਇਦੇ ਸੁਣਾ ਤੇ, ਤਾਂ ਛੱਲੀਆਂ ਦਾ ਟੋਕਰਾ ਭਰ ਲਿਆਉਂਦੇ, ਉਹਨੂੰ ਭੁੰਨ ਭੁੰਨ ਕੇ ਚੱਬੀ ਜਾਓ, ਤਾਂ ਉਹਦਾ ਪਤਾ ਕਿੰਨੇ ਨੁਕਸਾਨ ਹੋਣੇ। ਜਾਂ ਅਸੀਂ ਰੋਟੀਆਂ ਹੀ ਬਹੁਤ ਵੱਧ ਖਾਈ ਚੱਲੀਏ ਵੀ ਇਹ ਤਾਂ ਆਪਾਂ ਨੂੰ ਜਲਦੀ ਡਾਈਜੈਸਟ ਹੋ ਜਾਣੀ ਆ, ਤੇ ਜਾਂ ਅਸੀਂ ਸਕਿਨ ਹੀ ਰਗੜੀ ਚੱਲੀਏ ਮੱਕੀ ਦੇ ਵਿੱਚ ਹਲਦੀ ਬੇਸਨ ਪਾ ਕੇ, ਜੋ ਵੀ ਕਰਕੇ। ਨਹੀਂ, ਜੋ ਵੀ ਚੀਜ਼ ਆਪਾਂ ਖਾਣੀ ਆ ਬਹੁਤ ਹੀ ਘੱਟ ਮਾਤਰਾ ਦੇ ਵਿੱਚ ਖਾਣੀ ਆ। ਜੇ ਸਾਨੂੰ ਦੋ ਰੋਟੀਆਂ ਦੀ ਵੀ ਆਪਾਂ ਕਹਿੰਦੇ ਭੁੱਖ ਆ ਤੇ ਇੱਕ ਹੀ ਖਾਣੀ ਚਾਹੀਦੀ ਆ, ਭੁੱਖ ਰੱਖ ਕੇ ਖਾਣੀ ਚਾਹੀਦੀ ਆ। ਤੇ ਇਹਦੇ ਵਿੱਚ ਕੀ ਹੋਊਗਾ, ਜੇ ਅਸੀਂ ਜ਼ਿਆਦਾ ਮਾਤਰਾ ਦੇ ਵਿੱਚ ਖਾਵਾਂਗੇ, ਕਿਉਂਕਿ ਇਹਦੇ ਵਿੱਚ ਫਾਈਬਰ ਜਿਹੜਾ ਹੈਗਾ ਬਹੁਤ ਹੀ ਹਾਈ ਫਾਈਬਰ ਆ, ਰਿਚ ਫਾਈਬਰ ਆ, ਤਾਂ ਇਹ ਕੀ ਹੋਊਗਾ, ਪੇਟ ਫੁੱਲਣਾ, ਪੇਟ 'ਚ ਦਰਦ ਹੋਣਾ ਤੇ ਲੂਜ਼ ਮੋਸ਼ਨ ਲੱਗ ਸਕਦੇ ਆ, ਗੈਸ ਬਣ ਸਕਦੀ ਆ। ਤਾਂ ਇਸ ਕਰਕੇ ਇਹਨੂੰ ਬਹੁਤ ਹੀ ਘੱਟ ਮਾਤਰਾ ਦੇ ਵਿੱਚ ਤੁਸੀਂ ਖਾਣਾ। ਤਾਂ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਜਿਹੜੀ ਮੇਰੀ ਵੀਡੀਓ ਆ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ। ਅਗਰ ਪਸੰਦ ਆਈ ਹੋਵੇ ਤਾਂ ਤੁਸੀਂ ਇਹਨੂੰ ਸਬਸਕ੍ਰਾਈਬ ਮੇਰੇ ਚੈਨਲ ਨੂੰ ਜ਼ਰੂਰ ਕਰਨਾ, ਫ੍ਰੀ ਆਫ ਕਾਸਟ ਸਬਸਕ੍ਰਿਪਸ਼ਨ ਮੇਰੀ। ਅਗਰ ਤੁਸੀਂ ਇਹਨੂੰ ਜੁਆਇਨ ਕਰਨਾ ਤਾਂ ਜੁਆਇਨ ਕਰ ਸਕਦੇ ਆ, ਉਹਦੇ ਵਿੱਚ ਉਹ ਪੇਡ ਆ, ਜੁਆਇਨ ਕਰਨਾ ਤਾਂ ਉਹ ਪੇਡ ਆ, ਕਿਉਂਕਿ ਉਹਦੇ ਵਿੱਚ ਕੋਈ 100 ਕੁ ਰੁਪਏ ਮਹੀਨੇ ਦਾ ਕੋਈ ਹੁੰਦਾ, ਬਹੁਤਾ ਨਹੀਂ ਹੁੰਦਾ ਪਲਾਨ। ਤੇ ਉਸ ਤੋਂ ਬਾਅਦ ਗੋਲਡ ਆ, ਡਾਇਮੰਡ ਆ, ਉਹਨਾਂ ਦੇ ਵੀ ਅਲੱਗ-ਅਲੱਗ ਰੇਟ ਹੈਗੇ ਆ।
ਪਰ ਜੇ ਤੁਸੀਂ ਸਬਸਕ੍ਰਾਈਬ ਕਰਨਾ ਤਾਂ ਇਕੱਲਾ ਤੁਸੀਂ ਫ੍ਰੀ ਆਫ ਕਾਸਟ ਕਰ ਸਕਦੇ ਆ। ਤਾਂ ਮੇਰੀ ਰਿਕੁਐਸਟ ਆ ਤੁਹਾਨੂੰ ਸਾਰਿਆਂ ਨੂੰ, ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਉਹ ਜਲਦੀ ਜਲਦੀ ਸਬਸਕ੍ਰਾਈਬ ਕਰ ਲੈਣ ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ ਮੇਰੀ ਚੈਨਲ ਨੂੰ ਅੱਗੇ, ਤੇ ਵੀਡੀਓ ਸਾਰੀ ਮਤਲਬ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਠੀਕ ਹੈ ਜੀ, thank you so much. ਮਿਲਦੇ ਹਾਂ ਫਿਰ ਕਿਸੇ ਇੱਕ ਨਵੀਂ ਇਨਫੋਰਮੇਸ਼ਨ।